Ќе ти пише пример билети, ќе видиш дека билети лево, десно.
Ама
Земеш картата после.
ਠੰਡ ਹੌਲੀ ਹੌਲੀ ਲੱਗ ਗਈ ਆ ਜ਼ੋਰ ਫੜਨ ਆਪਦਾ ਪੂਰਾ। ਆਹ ਦੇਖੋ, ਧੁੰਦ ਚੰਗੀ ਪਈ ਹੋਈ ਸੀ ਅੱਜ। ਇੱਥੇ ਤਾਂ ਅਜੇ ਘੱਟ ਆ, ਇੱਥੇ ਪਹਾੜਾਂ ਤੇ ਹੀ ਆ, ਸਾਡੇ ਸ਼ਹਿਰ ਤਾਂ ਖਾਸੀ ਸੀਗੀ। ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗਿਆ। ਬਸ ਹਫ਼ਤੇ ਦਸ ਦਿਨ ਲਈ ਮੈਂ ਇੰਡੀਆ ਚਲੇ ਗਿਆ ਸੀ, ਤਾਂ ਕਰਕੇ ਕੰਮ ਹੀ ਬਹੁਤ ਜ਼ਰੂਰੀ ਸੀਗਾ, ਬਸ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਿਆ। ਆਰ ਇੱਥੇ ਕ੍ਰਿਸਮਸ ਦੀਆਂ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ। ਆਹ ਲਾਈਟਾਂ ਲੱਗ ਗਏ ਲਾਉਣਾ, ਦੇਖੋ ਆਹ ਖੜਾ ਇਹਨਾਂ ਦਾ ਟਰੱਕ ਜਿਹਾ, ਸਾਰੇ ਕਿਤੇ ਲਾ ਦੇਣੀ ਇਹਨਾਂ ਨੇ, ਭਰ ਦੇਣੀਆਂ ਨੇ, ਸਾਰੇ ਸ਼ਹਿਰਾਂ 'ਚ ਹੀ ਲਾ ਦੇਣੀਆਂ ਨੇ ਹੁਣ ਇਹਨਾਂ ਨੇ। ਕੱਲ੍ਹ ਨੂੰ ਮੈਨੂੰ ਬਾਕੀ ਦੇਸ਼ਾਂ ਦਾ ਤਾਂ ਪਤਾ ਨਹੀਂ, ਯਾਨੀ ਕਿ ਮੇਰੇ ਹਿਸਾਬ ਨਾਲ ਯੂਰਪ 'ਚ ਖਣੀ ਇਟਲੀ, ਯੂਰਪ ਇਟਲੀ 'ਚ ਤਾਂ ਚਲੋ ਹੁੰਦਾ ਹੀ ਆ, ਯੂਰਪ ਤਾਂ ਜਦੋਂ ਪਤਾ ਹੀ ਨਹੀਂ ਹੈਗਾ। ਅਰੇ ਕੱਲ੍ਹ ਨੂੰ ਇਹਨੂੰ ਭੂਤਾਂ ਦਾ ਫੇਸਤਾ ਕਹਿੰਦੇ ਨੇ। ਆਹ ਦੇਖੋ ਇੱਥੇ ਬਣਾਏ ਹੋਏ ਇਹਨਾਂ ਨੇ ਮਾਰਕੀਟਾਂ 'ਚ ਵੀ ਇੱਥੇ ਅਲੱਗ-ਅਲੱਗ ਐਂ ਬਾਰਾਂ ਤੇ ਵੀ ਆ ਬਣਾਏ ਹੋਏ ਹੁੰਦੇ ਨੇ ਇਹਨਾਂ ਨੇ। ਆਹ ਦੇਖੋ, ਕੱਲ੍ਹ ਨੂੰ ਤਾਂ ਕਈ ਕੁੜੀਆਂ ਮੁੰਡੇ ਭੂਤ ਬਣੇ ਵੀ ਹੁੰਦੇ ਨੇ। ਔਰ ਇਹ ਅੰਦਰ ਕਰਾਉਣ ਲੱਗੀ ਹੋਈ ਆ, ਉਹ ਤੋਂ ਪੇਂਟਿੰਗ ਕਰਾਉਣ ਲੱਗੀ ਹੋਈ ਆ। ਤੇ ਖਾਸਾ ਇਹ ਯਾਨੀ ਕਿ ਫੇਮਸ ਆ ਇਟਲੀ ਦੇ ਵਿੱਚ, ਤਾਂ ਚੰਗਾ ਮਨਾਉਂਦੇ ਨੇ ਇਸ ਤਿਉਹਾਰ ਨੂੰ। ਹਾਂਜੀ, ਮੇਰੇ ਤੋਂ ਵੀਡੀਓ ਨਾ ਪਾਈਆਂ ਨਹੀਂ ਗਈਆਂ ਹੈਗੀਆਂ, ਕਿਉਂਕਿ ਮੈਂ ਚਲੇ ਗਿਆ ਸੀ ਇੰਡੀਆ ਹਫ਼ਤੇ ਦਸ ਦਿਨਾਂ ਲਈ। ਉਹ ਕੰਮ ਹੀ ਜ਼ਰੂਰੀ ਜਿਹਾ ਹੋ ਗਿਆ ਸੀ ਜ਼ਿਆਦਾ, ਤੇ ਤਾਂ ਹੀ ਉਹਦੇ ਕਰਕੇ ਮਹੀਨੇ ਡੇਢ ਮਹੀਨੇ ਤੋਂ ਹੀ ਵੀਡੀਓ ਪਾਈ ਨਹੀਂ ਗਈ ਹੈਗੀ। ਹੁਣ ਰੈਗੂਲਰ ਪਾਇਆ ਕਰਾਂਗੇ। ਜਿਸ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਟੁੱਟਵੀਆਂ ਜਿਹੀਆਂ ਵੀਡੀਓ ਨੇ, ਕੁਛ ਕੁ ਜਾਂਦੇ ਹੋਏ ਨੇ ਮਾੜੀਆਂ ਮੋਟੀਆਂ ਬਣਾਈਆਂ ਹੋਈਆਂ, ਕੁਛ ਕਿੱਥੇ ਫਿਰ ਆ ਕੇ ਬਣਾਈਆਂ ਸੀਗੀਆਂ। ਤੇ ਜਿੰਨੀ ਵੀ ਇਹ ਪੰਜ ਛੇ ਮਿੰਟ ਦੀ ਆ ਕਬੂਲ ਕਰਿਓ ਜੀ। ਇੱਕ ਵਾਰੀ ਫੇਰ ਵੀਡੀਓ ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।